ਹਾਂ ਬਾਈ ਆ ਗਏ, ਲਿਆਇਆ ਨਾਲ ਲਿਆਏਗਾ। ਉਹ ਬੋਝ ਵੀ ਸਾਰਾ ਮੈਨੂੰ ਹੀ ਚੁਕਾ ਰੱਖਿਆਗਾ, ਜਮੀ ਨਹੀਂ ਮਾਦੀ ਤੇ ਹੱਥ ਲਾਉਣ ਦੀ ਨਹੀਂ। ਇਹ ਚਾ ਹੋਇਆ ਵਿਆਹ ਦਾ। ਐ ਹੁਣ ਮਾੜਾ ਮੋਟਾ ਤਾਂ ਫੜ ਲੈ, ਮਾੜੀ ਮੋਟੀ ਠੁੱਕ ਜੀ ਬਣ ਜੂ ਮੇਰੀ।
ਲੈ ਟੇਚੀ ਜੀ ਫੜਾ ਦੇ।
ਤੂੰ ਤਾਂ ਥੱਕ ਨਹੀਂ, ਹੁਣ ਬੋਲੀ ਨਾ, ਪੈਗ ਸੈਗ ਲੱਗੂਗਾ ਅੱਜ ਕਿਤੇ ਐਵੇਂ ਮਾੜੇ ਜਿਹੇ ਪਿੱਛੇ ਬਾਈ ਦੇ ਸਾਹਮਣੇ।
ਥੱਕ ਗਿਆ ਤੂੰ ਤਾਂ ਐਡੀ ਦੂਰੋਂ ਲਿਆ ਕੇ। ਮੇਰੀ ਗੱਲ ਸੁਣ ਲੈ, ਪੀ ਕੇ ਲਲਕਾਰੇ ਜੇ ਨਾ ਮਾਰੀ ਚੱਲੀ, ਕਿਤੇ ਇੱਥੇ ਮੇਰਾ ਜਲੂਸ ਕੱਢ ਦੇ।
ਉਹ ਲਲਕਾਰੇ ਤਾਂ ਕਈ ਵਾਰ ਵੱਜ ਵੀ ਜਾਂਦੇ ਹੁੰਦੇ ਨੇ, ਲਲਕਾਰੇ ਵੱਜ ਵੀ ਜਾਂਦੇ ਨੇ, ਉਹੀ ਉਹ ਕਰਦੀ ਰਹਿਣੀ ਹੈ।
ਹਾਂ, ਆ ਜਾਓ ਫਿਰ, ਅੱਜ ਦੇਖਣ ਸ਼ਗਨ ਪਾਉਣ ਆਉਣਗੇ ਕੁੜੀ ਨੂੰ, ਤੇ ਭੈਣ ਨੂੰ ਨਾਲ ਲੈ ਕੇ ਆਈ, ਕੱਲਾ ਨਾ ਜੀ ਕਿਤੇ।
ਕਰ ਜਾ ਬਾਲੇ ਮੈਨੂੰ ਭਾਸ਼ਣ ਦੇਣਾ ਦੇ।
ਉਹ ਕੁਛ ਨਹੀਂ ਕਹਿੰਦਾ ਹੁਣ ਮੈਂ।
ਆਪਾਂ ਨੇ ਚੱਕ ਲਿਆ ਤੇਲ ਕਢਾ ਮੱਥਾ।
ਖੜ ਜਾ ਖੜ ਜਾ ਖੜ ਜਾ ਖੜ ਜਾ।
ਉਹ ਕੀ ਹੋ ਗਿਆ ਕੀ?
ਓਹੋ, ਮੈਂ ਤੇਰੇ ਗੋਲੀ ਮਾਰੀ ਆ ਗਈ, ਤੂੰ ਐ ਪਿੱਛੇ ਗਿਆਗਾ।
ਉਹ ਮੈਨੂੰ ਤਾਂ ਐ ਹੋ ਗਿਆ ਵੀ ਕੀ ਇਹ ਆ ਗਿਆ।
ਮੈਂ ਕੀ ਤੇਲ ਢਾਲਣਾ ਤੀ, ਮੈਂ ਕੀ ਬੰਬ ਪੀੜੀ ਖੜੀ ਆ।
ਅੱਛਾ ਤੇਲ ਢਾਲਣਾ, ਤੁਸੀਂ ਐ ਕਹੋ ਤਾਂ ਤੇਲ ਢਾਲਣਾ।
ਸਾਗਨਾ ਦਾ ਦੇਣਾ ਹੈ।
ਬਾਈ ਯਾਰ ਤੂੰ ਨਹੀਂ ਸਮਝਾ ਸਕਦਾ ਯਾਰ,
ਉਹ ਮੈਂ ਤਾਂ ਭੈਣ ਨੂੰ ਬਥੇਰਾ ਸਮਝਾਉਣਾ ਹੈ, ਇਹ
ਲੈ
ਤਾਂ ਡਰਾਈ ਦਿੱਤੇ ਪਤੰਦਰਾ, ਦਿਲ ਦੀ ਧੜਕਣ
ਸਮਝੇ ਫੇਰ ਹੀ ਹੈ।
ਖੜ ਜਾ ਖੜ ਜਾ, ਕੋਈ ਨੀ।
ਵਧਾਤੀ, ਦਿਲ ਦੀ ਧੜਕਣ ਵਧਾਤੀ ਲੈ।
ਲਾ ਦਿਲ ਦੀ ਧੜਕਣ ਵਧਾਤੀ ਕਹਿੰਦਾ ਆਖੇ ਲਾ ਐਡੀ ਦਿਲ ਪਤਲਾ ਤੇਰਾ ਵੀ ਜਾਏ ਦਿਲ ਦਾ
ਹੋਰ ਕੀ, ਉਹ ਦਿਲ ਦਾ ਪਤਲਾ
ਆ ਜਾਓ,
ਧੜਕਣ ਵੱਧਦੀ
ਹੀ ਐ,
ਆ ਜਾਓ।
ਹੈਗੀ।
ਪਤਲਾ ਹੀ ਐ।
ਹੋਰ ਭੈਣ ਵਧੀਆ
ਉਹ ਸਾਗਨ ਤਾਂ ਦੇ ਦਈਏ, ਉਹ ਦੇ ਦਿੰਨੇ ਆ, ਫੜ ਬੈਗ
ਸਾਗਨ ਦਾ ਦੇ ਦੇ ਹੁਣ।
ਹਾਂ ਸਾਗਨ ਤਾਂ
ਆ ਲਵੇੜਤਾ ਆ ਚੱਕ ਖੋ
ਆ ਫੜ ਬਾਈ, ਪੈਸੇ ਫੜਨੇ ਨੇ ਮੈਂ।
ਆ ਲੈ, ਖੁਸ਼ ਕਰਤਾ ਤੈਨੂੰ, ਚੱਕ।
ਫੜ ਲਾ, ਫੜ ਲਾ।
ਕਿਉਂ
ਵੇ ਆ ਕੀ ਮੈਂ ਕਰਨਾਗਾ? ਇਹ ਚੱਲਦਾਗਾ ਨੋਟ ਕਿੱਦੇ ਦਾ ਬੰਦ ਹੋਇਆਗਾ?
ਉਹ ਕਿਉਂ ਨਾਰਾਜ਼ ਹੁੰਨੀ ਐ?
ਹਾਂ
ਆ ਚੱਕ ਦੋ ਸੌ ਰੁਪਿਆ,
ਬਸ ਦੋ ਸੌ ਹੀ।
ਉਹ ਫੇਰ ਕਰਾਂਗੇ ਹਿਸਾਬ ਕਿਤਾਬ।
ਉਹ ਚਾਹ ਰੱਖ ਲੈ ਹੁਣ, ਅੱਗੇ ਬਥੇਰਾ ਕੰਮ ਕਰਨ ਵਾਲਾ
ਹੋਰ ਦੇ ਦੇ, ਸੌ ਰੁਪਇਆ ਹੋਰ ਦੇ ਦੇ।
ਓਏ ਚੱਕ,
ਪਿਆ।
ਬਾਲੀ ਕੰਜੂਸੀ ਜੀ ਨਾ ਵਰਤਿਆ ਕਰ।
ਓਏ ਪੈਗ ਸੈਗ ਵੀ ਲਾਉਣਾ,
ਹਾਂ ਸਮਝਾ ਭੈਣੇ ਇਹਨੂੰ ਕੰਜੂਸੀ ਜੀ ਵਗ।
ਮੈਂ ਤਾਂ ਬਥੇਰੀ ਸਮਝਾਉਣੀ, ਇਹਨੂੰ ਸਮਝਦਾ ਹੀ ਨਹੀਂ ਹੈਗਾ।
ਸਮਝ ਸਮਝਿਆ ਕਰ, ਪੈਗ ਸੈਗ ਲਾਵਾਂਗੇ ਘਟ ਜਾਣਗੇ ਫਿਰ।
ਉਹ ਕੋਈ ਨਹੀਂ, ਫੇਰ ਵੀ ਕੁੜੀ ਦਾ ਮਾਮਾ ਹੈ, ਦਿਲ
ਮੇਰੀ ਬੇਇੱਜ਼ਤੀ ਕਰਾਊਗਾ ਰੇ।
ਇਹ ਤੀ ਕਰਾ
ਆ
ਖੋਲ ਕੇ
ਚੰਗਾ ਜੀ।
ਜਾਓ ਅੰਦਰ ਆ ਜਾਓ।
ਚੱਲਿਆ।
ਐਂ ਕਰੂੰਗੀ, ਆਹ ਤਿੰਨ ਸੌ ਰੁਪਿਆ ਮਿਲ ਗਿਆ ਤੇਰੇ ਸਹੁਰਿਆਂ ਤੋਂ ਹੈ, ਤੇ ਸੌ ਸੌ ਰੁਪਿਆ ਤਾਂ ਸਾਗਨ ਦੇ ਦੂੰਗੀ, ਸੌ ਰੁਪਿਆ ਮੇਰੇ ਕੋਲ ਕਿਰਾਏ ਨੂੰ ਬਚ ਜੂਗਾ।
ਉਹ ਤੂੰ ਤਾਂ ਭੈਣੇ ਵੀ ਨਹੀਂ ਤੇ ਸੱਟੀ ਜਾਂਦੇ ਨੇ ਪੈਸਾ ਦੇਖ ਕੇ, ਫੇਰ ਕੀ ਹੋ ਗਿਆ?
ਉਹ ਨੀਤ ਨਹੀਂ, ਨਹੀਂ ਨੀਤ ਨਹੀਂ ਬੇ ਮਾ ਬੇ ਮਸਾਂ ਸਾਗਨਾਂ ਦੇ ਦਿਨ ਆਏ ਨੇ ਕਿ।
ਆਖਰ ਨੂੰ ਮਾਮਾ ਕੁੜੀ ਦਾ, ਉਹ ਪਹਿਲਾਂ ਹੀ ਪੈਸੇ ਮੰਗਣ ਲੱਗ ਗਈ ਤੂੰ ਤਾਂ। ਚੱਲ ਠੀਕ ਆ ਫਿਰ, ਜਿਵੇਂ ਮਰਜ਼ੀ ਕਰ ਲੈ, ਹੋਰ ਆਏ ਨਾ ਕਰਿਆ ਕਰ।
ਹਾਂ ਹੋਰ
ਉਹ ਆ ਜਾਓ ਤਾਂ ਹੋ ਠੀਕ ਆ ਬਤਾ, ਹੋ ਠੀਕ ਹੈ,
ਮਾਮਾ ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਮਾਮੀ, ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਆ? ਹਾਂ, ਸਤਿ ਸ਼੍ਰੀ ਅਕਾਲ। ਹੋ ਠੀਕ ਆ?
ਹੋ ਠੀਕ? ਹਾਂਜੀ ਹਾਂਜੀ।
ਠੀਕ।
ਚਲੋ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ।
ਆ ਜਾ ਰਾਮ ਸਾਹਿਬ, ਬੈਠ।
ਠੀਕ ਆ ਠੀਕ ਆ।
ਬਹਿ ਜਾ ਭਾਈ,
ਬਹਿ ਜਾ, ਪਾਣੀ ਲੈ ਕੇ ਆਉਣੀ ਆ ਮੈਂ।
ਆ ਲੈ ਆ ਲੈ ਬੈਗ ਧਰ।
ਚੰਗਾ
ਹੋਰ ਬਾਈ ਠੀਕ ਹੈ?
ਪਹਿਲਾਂ ਮੈਨੂੰ ਆਏ ਦੱਸੋ ਵੀ ਰਾਹ 'ਚ ਕੋਈ ਦਿੱਕਤ ਤਾਂ ਨਹੀਂ ਆਈ ਹੈਗੀ ਕਿ ਸਾਨੂੰ?
ਦਿੱਕਤ ਤਾਂ ਕੋਈ ਨਹੀਂ ਆਈ ਭਾਈ, ਅਸੀਂ ਆਪ ਜੀ ਥੋੜਾ ਜਿਹਾ ਡਿੱਕੇ ਚ ਆ ਗਏ।
ਅੱਛਾ, ਮੈਂ ਵੀ ਹੁਣੀ ਆਈ ਆ ਤੁਹਾਡੇ ਮੂਹਰੇ ਮੂਹਰੇ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਨੂੰ।
ਉਹ ਇੱਕ ਬੱਸੀ ਵਾਲਾ ਬੜਾ ਉਹ ਪੰਗਾ ਪੈ ਗਿਆ ਸੀ ਬੱਸ ਵਾਲੇ ਨਾਲ।
ਲਿਆ ਦੇ ਪਾਣੀ।
ਹੋਰ ਬਾਈ ਠੀਕ ਹੈ ਸਾਰਾ ਕੰਮ ਕਾਰ?
ਹਾਂ, ਉਹ ਠੰਡਾ ਠੁੰਡਾ ਲੈ ਕੇ ਆਇਓ ਕਿਤੇ, ਖੱਲ ਫੋਕਾ ਪਾਣੀ ਲੈ ਕੇ ਆ ਜਾਓ।
ਬਾਈ ਟੂਮਾ ਟਾਮਾ ਮੈਂ ਲੈ ਆਇਆ, ਠੀਕ ਹੈ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ, ਠੀਕ ਹੈ।
ਠੀਕ ਹੈ ਜੀ।
ਜੋਤ ਜਹੀ ਤੇਰੀ ਧੀ ਹੈ, ਉਦੋਂ ਵੱਧ ਮੇਰੀ ਧੀ ਹੈ, ਠੀਕ ਹੈ। ਮੈਂ ਭਾਣਜੀ ਨਹੀਂ ਸਮਝਿਆ ਇਹਨੂੰ, ਵੀ ਆਪਦੀ ਧੀਆਂ ਤੋਂ ਵੱਧ ਸਮਝਦਾ ਇਹਨੂੰ। ਟੂਮਾ ਸਾਰਾ ਬੰਦੋਬਸਤ ਅਸੀਂ ਕਰਕੇ ਲਿਆਏ ਆ, ਇਹਦੀ ਮਾਮੀ ਨੇ ਸਾਰਾ ਇੰਤਜ਼ਾਮ ਕਰਕੇ ਪੈਕਿੰਗ ਕਰਕੇ ਲਿਆਤਾ, ਠੀਕ ਹੈ। ਤੈਨੂੰ ਬਾਹਲਾ ਫਿਕਰ ਕਰਨ ਦੀ ਲੋੜ ਨਹੀਂ, ਮੈਂ ਆਪਦੀ ਧੀਆਂ ਤੋਂ ਵੱਧ ਧੀਆਂ ਤੋਂ ਵੱਧ
ਆ ਲਓ, ਪਾਣੀ ਪੀ ਲਓ ਪਹਿਲਾਂ।
ਰਿਸ਼ਤੇਦਾਰਾਂ, ਮੈਨੂੰ ਫਿਕਰ ਹੈ ਤੇਰੇ ਤੇ, ਮੈਨੂੰ ਕਿਸੇ ਗੱਲ ਦੀ
ਸਮਝਦਾ, ਠੀਕ ਆ। ਹਾਂ,
ਆ ਪਾਣੀ ਪੀ ਲਓ, ਫਿਰ ਮੈਂ ਉਹ ਮੁੰਡੇ ਵਾਲੇ ਆਉਂਦੇ ਨੇ, ਮੈਂ ਮੂਹਰੇ ਜਾਣਾਗਾ।
ਪਰਵਾਹ ਹੀ ਨਹੀਂ। ਠੀਕ ਹੈ, ਤੂੰ ਮਾਮਾ ਕੁੜੀ ਦਾ, ਮੇਰੇ ਨਾਲ ਤਾਂ ਵੱਧ।
ਉਹ ਮਾਂ ਨਹੀਂ ਯਾਦ ਕਰਨ ਦਿੱਤੀ ਅਸੀਂ, ਅਸੀਂ ਮਾਂ ਨਹੀਂ ਯਾਦ ਕਰਨ ਦਿੱਤੀ।
ਹਾਂ, ਮੈਨੂੰ ਕਿਸੇ ਗੱਲ ਦਾ ਫਿਕਰ ਨਹੀਂ, ਜਦੋਂ ਤੂੰ ਆ ਗਿਆ ਬਸ ਮੈਂ ਤਾਂ ਆਜ਼ਾਦ ਹਾਂ।
ਬਾਈ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਖੜੇ ਹੈਗੇ, ਇੱਥੋਂ ਭੱਜੇ ਅਸੀਂ।
ਹਾਂ ਬਿਲਕੁਲ। ਰਿਸ਼ਤੇਦਾਰ ਹੋਣਾ ਇਹੋ ਜਿਹੇ ਹੁਣ ਫਿਰ ਉਹਨਾਂ ਦਾ ਕੀ ਕਰਾਉਣਾ ਜਿਹੜਾ ਦੁੱਖ 'ਚ ਖੜੇ ਨਾ। ਇਹ ਤਾਂ ਤੇਰੀ ਭਾਂਜੀ ਦਾ ਵਿਆਹ ਫਿਰ।
ਉਰੇ ਫੜਾ ਦੋ
ਇੱਕ ਉਹ ਕਰ ਲਿਆ ਸੀ ਕੰਮ
ਹਾਂ, ਕਰ ਲਿਆ ਸੀ ਉਹ।
ਹੱਥ ਵਾਲਾ ਪ੍ਰੋਗਰਾਮ ਆਪਣਾ, ਮੈਨੂੰ ਮਾਣ ਸੀਗਾ ਵੀ ਬਾਈ ਅੱਜ ਪੂਰਾ
ਪੱਕਾ ਪੱਕਾ। ਮੈਨੂੰ ਪਤਾ ਸੀ ਮੇਰਾ ਸਾਲਾ ਆਉਂਦਾ ਹੈ, ਕਰ ਲੈ ਕੰਮ ਮਹਾ ਪੂਰਾ।
ਸਮਾਨ ਸਮੂਨ ਵਧੀਆ ਪਾਇਆ। ਇੱਕ ਗੱਲ ਜ਼ਰੂਰ ਹੈ ਵੀ ਗਲਤ ਬੰਦੇ ਨਾ ਵਿੱਚ ਹੁਣ ਆਪਣੇ ਜਿਹੜੇ ਬੈਠਾਂਗੇ ਆਪਾਂ ਪੈਗ ਸੈਗ ਲਾਵਾਂਗੇ, ਠੀਕ ਹੈ, ਵੀ ਨਜ਼ਾਰੇ ਤੇ ਪਾਰਟੀ ਕਰਨੀ ਹੈ।
ਤੂੰ ਰਿਸ਼ਤੇਦਾਰ, ਗੱਲ ਸੁਣ ਮੇਰੀ ਇੱਕ, ਤੂੰ ਨਾ ਆਪਦੀ ਭਾਣਜੀ ਦਾ ਡੋਲੀ ਤੋਰ ਦੇ, ਤੈਨੂੰ ਮੈਂ ਟੱਪ 'ਚ ਸਿੱਟ ਦੂੰ, ਜਿੰਨੀ ਮਰਜ਼ੀ ਪੀ ਲਈ, ਇਹ ਜ਼ਰੂਰੀ ਹੈ।
ਹੂੰ ਉਹ ਡੋਲੀ ਤੋਰ ਓਏ ਟੱਪ ਚੱਪਾ ਤਾਂ ਆਪਾਂ ਤਾਂ ਤੁਪਕਾ ਤੁਪਕਾ ਪੀਣੀ ਹੈ।
ਕੋਈ ਨਹੀਂ, ਮੈਂ ਤੁਮਕਾ ਤੁਮਕਾ ਪਿਆ ਦਾਂਗੇ ਤੈਨੂੰ, ਪੈਪਸੀ 'ਚ ਪਾ ਕੇ ਪਿਆ ਦਾਂਗੇ।
ਹੋਰ ਹਾਂ, ਇੰਨੀ ਨਹੀਂ ਆਪਾਂ ਪੀਂਦੇ।
ਹੋਰ ਦੱਸ। ਕਰਦਾ ਕੋਈ ਗੱਲ ਨਹੀਂ, ਆਪਾਂ ਨੂੰ ਖੁਸ਼ੀ ਨਹੀਂ ਹੋਊਗੀ ਜਦੋਂ ਆਪਣੀ ਜੋਤੀ ਵਗ ਜੂਗੀ ਨਾ, ਫਿਰ ਆਪਾਂ ਨੱਚਾਂਗੇ ਵੀ ਤੇ ਖੁਸ਼ੀ ਮਨਾਵਾਂਗੇ।
ਚੱਲ ਆਪਾਂ ਹਾਂ ਖੁਸ਼ੀ ਜੀ ਆਪਾਂ ਪੀਵਾਂਗੇ। ਹੂੰ ਹੂੰ ਬਸ ਉਹ ਰਿਸ਼ਤੇਦਾਰਾਂ ਨੂੰ ਆਉਣਗੇ, ਰਿਸ਼ਤੇਦਾਰਾਂ ਨੂੰ ਆਉਣ ਦੇ, ਆਪਾਂ ਕਾਰ ਵਿਹਾਰ ਕਰਦੇ ਹਾਂ, ਠੀਕ ਹੈ।
ਕੋਈ ਗੱਲ ਨਹੀਂ, ਮੈਂ ਤੈਨੂੰ ਪਿਆ ਦੂੰ, ਫਿਕਰ ਨਾ ਕਰ। ਮੈਂ ਕਿਹਾ
ਉਹਨਾਂ ਨੂੰ ਚਾਹ ਪਾਣੀ ਪਿਆ ਕੇ ਜਿਵੇਂ ਜਿਹੜਾ ਤੈਨੂੰ ਹੋਊਗਾ ਪ੍ਰੋਗਰਾਮ ਆਪਣਾ ਪੂਰਾ
ਮੈਂ ਸਾਰਾ ਇੰਤਜ਼ਾਮ ਕਰੀ ਬੈਠਾ, ਮੈਨੂੰ ਪਤਾ ਸੀ ਵੀ ਮੇਰਾ ਸਾਲਾ ਆਉਂਦਾ, ਇਹਦੀ ਆਹ ਡਿਮਾਂਡ ਹੈ।
ਪੂਰਾ ਕਰਕੇ, ਠੀਕ ਹੈ। ਚਲੋ ਕੋਈ ਗੱਲ ਨਹੀਂ, ਕੋਈ ਗੱਲ
ਤੇਰਾ ਮਾਮਾ ਹਟਦਾ ਨਹੀਂ ਹੈਗਾ, ਪਹਿਲੀ ਲਾ ਗਿਆ ਹੁਣ ਸਰ ਪੈਗਾਂ ਨੂੰ।
ਚਲੋ ਕੋਈ ਨਾ ਮਾਮੀ ਜੀ, ਕਾਰਜ ਵਿਹਾਰ ਦਾ ਕੰਮ ਆ, ਖੁਸ਼ੀ ਦਾ ਟਾਈਮ ਆ, ਕੋਈ ਗੱਲ ਨੀ, ਇੱਕ ਅੱਧਾ ਪੈਗ ਲਾ ਲੈਣਗੇ।
ਮੈਂ ਘਰੇ ਤਾਂ ਇਹਨਾਂ ਨੂੰ ਹੀ ਨਹੀਂ ਲਾਉਣ ਦਿੰਦੀ ਹੈਗੀ।
ਕੋਈ ਨਾ ਜੀ, ਮੈਂ ਵੀ ਕਦੇ ਮਾਮੀ ਦੇਖਿਆ ਨਹੀਂ ਹੈਗਾ ਮਾਮਾ ਜੀ ਨੂੰ ਪੀਂਦੇ ਹੋਏ, ਕੋਈ ਗੱਲ ਨੀ, ਇੱਕ ਅੱਧਾ ਪੈਗ ਲਾ ਲੈਣਗੇ।
ਤੈਨੂੰ ਨਹੀਂ ਪਤਾ ਹੈਗਾ, ਪੀ ਕੇ ਜਲੂਸ ਕੱਢਦਾਗਾ।
ਕੋਈ ਨਾ ਜੀ, ਹੁਣ ਤਾਂ ਉਹਨਾਂ ਨੂੰ ਪਤਾ ਵੀ ਸਾਡੀ ਭਾਣਜੀ ਦਾ ਵਿਆਹ ਹੈ, ਜਲੂਸ ਕਾਹਤੋਂ ਕੱਢਣਗੇ, ਆਪਦਾ ਇੱਕ ਅੱਧਾ ਪੈਗ ਲਾ ਲੈਣਗੇ।
ਚੱਲ ਤੂੰ ਵੀ ਮਾਮੇ ਦੀ ਓ ਕਰੇਂਗੀ, ਮਾਮੀ ਦੀ ਥੋੜਾ ਕਰੇਂਗੀ।
ਮੰਨ ਗਿਆ ਬਾਈ ਨੂੰ ਜਿਹੜੇ ਕਰਾ ਕੇ ਲਿਆਤੀਆਂ ਆਪਾਂ।
ਲੈ ਬਾਈ, ਦੇਖ ਲੈ, ਪਸੰਦ ਨਹੀਂ।
ਆ ਲਓ ਬਾਈ ਜੀ ਟੂਮਾ, ਠੀਕ ਹੈ, ਕਾਟੇ ਨੇ ਟਿੱਕਾ ਬਾਈ, ਠੀਕ ਹੈ। ਜਿਹੀ ਸਾਡੀ ਪਹੁੰਚ ਸੀ ਉਹ ਹੈ, ਅਸੀਂ ਤੁਹਾਨੂੰ ਜਿਹੜਾ ਕੁੜੀ ਦਾ ਕਰਵਾ ਕੇ ਲਿਆਤਾ ਸਮਾਨ।
ਠੀਕ ਆ ਰਾਮ ਸਿਆ। ਜੋਤੀ ਦੇਖ, ਤੇਰਾ ਮਾਮਾ ਤੇਰੇ ਵਾਸਤੇ ਕਿੰਨੇ ਵਧੀਆ ਕੁੰਡਲ ਲੈ ਕੇ ਆਇਆ ਹਨਾ, ਕਿੰਨਾ ਪਿਆਰ ਕਰਦਾ ਤੇਰਾ ਮਾਮਾ ਤੈਨੂੰ ਹਨਾ, ਬਹੁਤ ਵਧੀਆ।
ਹਾਂਜੀ ਡੈਡੀ ਜੀ, ਤਾਂ ਬਾਹਲੇ ਸੋਹਣੇ ਨੇ। ਹਾਂਜੀ, ਤਾਂ ਬਾਹਲੇ ਸੋਹਣੇ ਨੇ।
ਲੈ ਜੋਤੀ ਰੱਖ ਫਿਰ ਤੂੰ ਆਪਦੇ ਕੋਲੇ ਰੱਖ, ਠੀਕ ਹੈ ਨਾ?
ਮੇਰਾ ਜੋਤੀ ਮੇਰੀ ਪਿਆਰੀ ਧੀ ਹੈਗੀ।
ਹਾਂਜੀ।
ਇਹੋ ਜਿਹੇ ਹੁਣ ਤੇਰੇ ਮਾਮੇ।
ਅਸੀਂ ਤਾਂ ਪੂਰੇ ਮਾਨਤਾ ਨਾਲ ਉਹ ਨਾਲ ਉਹ ਜਾਵਾਂਗੇ।
ਇਹਦਾ ਮਾਣ ਹੈ ਮੈਨੂੰ ਤੇਰੇ ਤੇ ਰਾਮ ਸਿੰਘ, ਬਹੁਤ ਮਾਣ ਹੈ। ਜੋਤੀ, ਬਹੁਤ ਵਧੀਆ ਤੇਰਾ ਮਾਮਾ ਹਨਾ।
ਹਾਂਜੀ।
ਦੇਖ ਲੈ ਜੋਤੀ, ਪਸੰਦ ਹੈ ਤੈਨੂੰ?
ਹਾਂਜੀ ਮਾਮੀ ਜੀ, ਵਧੀਆ ਨੇ, ਸੋਹਣੇ ਨੇ ਇਹ ਤਾਂ। ਇਹਨਾਂ ਦਾ ਡਿਜ਼ਾਈਨ ਵੀ ਸੋਹਣਾ ਹੈ।
ਸੋਹਣੀ ਬਣਾ ਕੇ ਲਿਆਈ ਸੀ। ਮੈਂ ਮੇਰੇ ਜੋਤ ਭਾਂਜੀ ਨੂੰ ਵਿਆਹ ਤੇ ਪਾਉਣੇ ਆ ਮੈਨੇ।
ਹਾਂਜੀ, ਸੋਹਣਾ। ਹਾਂਜੀ, ਸੋਹਣਾ।
ਭਾਈ, ਅੱਜ ਇੱਕ ਥੋੜਾ ਜਿਹਾ ਦਿਲ ਨੂੰ ਠੇਸ ਲੱਗੀ, ਜੇ ਅੱਜ ਮੇਰੀ ਭੈਣ ਵਿੱਚ ਹੁੰਦੀ ਨਾ, ਉਹ ਤਾਂ ਚਾਹ ਨਹੀਂ ਚੱਕੇ ਜਾਣੇ ਸੀਗੇ।
ਬਸ ਰਾਮ ਸਿੰਘ, ਮਾਲਕ ਦੀ ਕਿਰਪਾ ਜਿਹੜੀ ਹੋਣੀ ਸੀ ਭਰਾਵਾ।
ਚਲੋ।
ਬੈਠੇ ਮੈਂ ਤਾਂ ਆਪਦਾ ਫਰਜ਼ ਨਿਭਾਈ ਜਾਣਾ ਆਪਦੀ ਧੀ ਵਾਸਤੇ।
ਠੀਕ ਹੈ ਬਾਈ। ਚਲੋ ਆਹ ਕੱਪੜੇ ਦਿਖਾ ਇਹਨੂੰ ਕੁੜੀ ਨੂੰ।
ਬਾਕੀ ਤੁਸੀਂ
ਲੈ ਜੋਤ, ਇਹਦੇ ਵਿੱਚ ਨਾ ਤੇਰੇ ਕੱਪੜੇ ਨੇਗੇ।
ਹਾਂਜੀ ਮਾਮੀ ਜੀ।
ਦੇਖ ਲਓ ਆਪਣੇ ਕੱਪੜੇ।
ਕੋਈ ਨਹੀਂ ਮਾਮੀ ਜੀ, ਤੁਸੀਂ ਚੰਗੇ ਹੀ ਲੈ ਕੇ ਆਏ ਹੋਵੋਗੇ, ਇਹਨਾਂ 'ਚ ਦੇਖਣ ਦਾ ਕੀ ਜ਼ਰੂਰਤ ਆ, ਆਪਾਂ ਉੱਧਰ ਰੱਖ ਦਿੰਦੇ ਆ ਸਾਈਡ ਤੇ।
ਚਲੋ ਪੁੱਤ, ਅੰਦਰ ਰੱਖ ਦੋ, ਸੰਭਾਲੋ।
ਚਲ ਕੋਈ ਨਾ, ਰੱਖ ਰੱਖ ਦੇ ਅੰਦਰ, ਸੰਭਾਲ ਕੇ ਰੱਖ ਦੇ।
ਨਾਲੇ ਤਿਆਰ ਤੂਰ ਹੋ ਜਾ ਭਾਈ, ਹੁਣ ਆਉਣ ਵਾਲੇ ਨੇ ਰਿਸ਼ਤੇਦਾਰ।
ਠੀਕ ਹੈ ਜੀ।
ਇਹਦੀ ਜੋਤੀ ਦੀ ਭੂਆ ਗਈ ਆ ਇੱਧਰ।
ਅੱਛਾ।
ਮੈਂ ਦੇਖ ਕੇ ਆਉਣਾ ਉਹਨਾਂ ਨੂੰ, ਆਏ ਨਹੀਂ।
ਉਹ ਤੂੰ ਬੈਠ, ਛਾਪ ਪਵਾਉਣੀ ਅਗਲੀ ਨੇ, ਤੂੰ ਬੈਠ ਸਾਡੇ ਕੋਲੇ।
ਉਹ ਨਹੀਂ, ਠੀਕ ਠੀਕ।
ਉਹ ਆ ਲੈਟ ਲੂਟ ਵੀ, ਪੱਖਾ ਵੀ ਲਵਾ ਲੈਂਦਾ ਪਤੰਦਰਾ।
ਏਸੀ ਲਵਾਈ ਬੈਠਾ, ਲਾਈਟ ਹੀ ਨਹੀਂ ਆਉਂਦੀ।
ਓਏ ਲੈਟ ਨਹੀਂ ਹੁੰਦੀ, ਪੱਖਾ ਤਾਂ ਟੰਗਾ ਲੈਂਦਾ, ਇਨਵਰਟਰ ਤੇ ਚੱਲ ਪੈਂਦਾ ਪੱਖਾ।
ਚੱਲ ਕੋਈ ਨਹੀਂ, ਮੈਂ ਮੈਨੂੰ ਜਾਇਆ ਹੁੰਦੇ ਮਾੜਾ ਜਿਹਾ।
ਉਹ ਬੱਸ ਤੂੰ ਰਹਿਣ ਦੇ, ਰਹਿਣ ਦੇ, ਉਹ ਛਾਪ ਉਹਨੇ ਪਵਾਉਣੀ ਐ, ਤੂੰ ਐਵੇਂ ਪੈਰ ਚੜਾਈ ਜਾਂਦਾ।
ਚੱਲ।
ਚੱਲ ਠੀਕ ਆ, ਕੋਈ ਨਹੀਂ, ਆ ਜਾਣਗੇ।
ਬੇਬੇ, ਵਾਲਾ ਭਾਰ ਤਾਂ ਨਹੀਂ?
ਨਹੀਂ ਪੁੱਤ।
ਅੱਛਾ, ਇਹ ਤਾਂ ਆਪਣੀ ਕੁੜੀ ਨੇ ਨਾ ਘਰ ਵੀ ਬਾਹਲੀ ਦੂਰ ਪਾ ਰੱਖਿਆ ਜਮਾ ਟਿੱਬਿਆਂ 'ਚ, ਕੋਈ ਆਟੋ ਵੀ ਨਹੀਂ ਮਿਲਦਾ ਹੈ।
ਹਾਂ, ਸਹੀ ਗੱਲ। ਹੂੰ।
ਚਲ ਆ ਗਏ ਹੁਣ ਤਾਂ, ਆ ਜਾ ਆ ਜਾ, ਚੱਲ ਜਲਦੀ ਚੱਲ।
ਚਲੋ। ਹਾਂ, ਠੀਕ ਹੈ ਵੀਰੇ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਲੈ ਨਾਨਕੇ ਵੀ ਆ ਗਏ, ਮੈਂ ਵੀ ਮੌਕੇ ਤੇ ਆ ਗਈ ਹੈ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਆਹ ਕੌਣ ਆ ਭੈਣੇ?
ਇਹੀ ਵੀਰੇ ਵਿਚੋਲਣ ਆਈ ਨਹੀਂ, ਟਿੱਬੇ ਤੇ ਪਾਣੀ ਚਾੜਿਆ ਆਪਣੇ ਮੁੰਡੇ ਦਾ।
ਅੱਛਾ, ਇਹ ਵਿਚੋਲਣ ਹੈ।
ਹਾਂ, ਵਿਚੋਲਣ ਆ।
ਲੈ ਕੁੜੀਏ, ਮੈਂ ਪਟਾ ਦਿਆਂ ਤੇਲ ਹੋਰ।
ਲੈ।
ਉਹ ਰਿਸ਼ਤਾ ਤਾਂ ਸਹੀ ਕਰਾਇਆ ਨੇ।
ਮੰਮੀ।
ਹਾਂ, ਰਿਸ਼ਤਾ ਤਾਂ ਲੈ, ਬਸ ਫਿਰ ਤੈਨੂੰ ਪਤਾ ਹੀ ਆ ਹੁਣ ਸਾਡੀ ਬੁੱਧੀ।
ਉਹ ਕੁਛ ਨਹੀਂ ਹੁੰਦਾ ਤੇਲ, ਤੂੰ ਸੋਹਣੀ ਲੱਗਦੀ ਤੀ ਤੇਲ ਢਾਲਦੀ।
ਹਾਂ, ਲੈ।
ਲੈ ਭਾਈ, ਲਾਗ ਪਾਗ ਤਾਂ ਦੇ ਦੇ ਹੁਣ।
ਇਹ ਤੇ ਲਾਗ ਦੀ ਭੁੱਖੀ ਆ, ਜਿੱਧਰ ਮਰਜ਼ੀ ਦੇਖ ਲੈ।
ਲੈ ਹੁਣ।
ਉਹ ਭਾਈ ਲਾਗ ਤਾਂ ਦੇਵਾਂਗੇ, ਹੋਰ ਬ- ਬਗੈਰ ਲਾਗ ਤੋਂ ਥੋੜੀ ਟੱਪਾਂਗੇ ਅਸੀਂ।
ਲੈ ਹੋਰ ਦਿਓ ਪੈਸੇ ਤੇਰੇ।
ਲੈ ਹੁਣ ਮੇਰਾ ਭਾਈ ਐਵੇਂ ਥੋੜੀ ਆ ਦਊਗਾ ਹੀ ਲਾਗ ਤੈਨੂੰ।
ਮੁਲਾਜ਼ਮ ਆ ਮੇਰੇ ਮਾਮਾ ਨਾਲੇ
ਆ ਲੈ ਭੈਣੇ,
ਹਾਂ।
ਪੁਲਿਸ ਚ ਹੈਗਾ।
ਇਹ
ਅੱਛਾ ਜੀ।
ਹਾਂ।
ਆ ਲੈ, ਖੁਸ਼ ਹੈ?
ਵਾਹ ਗੁਰੂ, ਕਿੰਨੇ ਪੈਸੇ ਦਿੱਤੇ ਨੇ ਮਹਾਰਾਜ ਨੇ?
ਮਾਣ ਦਾ ਕਸੰਨੇ ਬਹੁਤ
ਮੈਂ ਮਰ ਨਾ
ਬਸ ਆ
ਹੁੰਦਾਗਾ ਦੇ ਤੇ ਤੈਨੂੰ।
ਲੈ
ਭਾਈ, ਹੋਰ ਦੇ।
ਆ ਮੇਰੇ ਮਾਮੇ ਲੈ ਤੂੰ ਮੈਥੋਂ ਲੈ ਲੜੀਏ ਬਸ
ਚੱਕ।
ਲਾ ਆਹੀ ਦੋ ਸੌ ਰੁਪਇਆ ਆਏ ਤਾਂ ਫਿਰ ਕੁੜੀ ਦੇ
ਹੋਰ। ਬਹੁਤ ਆ ਹੁਣ।
ਚੱਲ ਬਸ ਕਰ, ਚੱਲ ਵੀਰੇ ਆ ਜਾਓ ਤੁਸੀਂ।
ਕੁੜੀ ਦੇ ਨਾਨਕੇ ਵਧੀਆ ਰਹਿ ਗਏ, ਫਿਰ ਤਿੰਨ ਸੌ ਰੁਪਇਆ ਦਿੱਤਾ ਉਹਨਾਂ ਨੇ।
ਆ ਜਾਓ, ਆ ਜਾਓ।
ਤੁਸੀਂ ਖੁਸ਼ ਹੋਣੇ ਚਾਹੀਦੇ ਹੋ ਬਸ, ਸਾਨੂੰ ਤਾਂ ਇਹੀ ਹੈ ਬਸ।
ਖੁਸ਼ ਹੋ ਜੀ ਹੁਣ ਤੇ ਤੈਨੂੰ ਦੋ ਸੌ ਰੁਪਏ ਦੇਤਾ।
ਚਲੋ ਖੁਸ਼ੀ ਆਂਗੇ
ਆ ਜਾਓ।
ਚਲੋ ਭਾਈ।
ਦੋ ਸੌ ਰੁਪਏ ਨਾਲ।
ਬੇਬੇ ਲੈ ਤੂੰ ਮੈਨੂੰ ਫੜਾ ਦੇ ਤੂੰ ਆਹ।
ਲੈ ਲੱਡੂ ਤਾਂ ਲੈ ਲਓ ਪੁੱਤ, ਲੱਡੂ ਫੜੋ ਪਹਿਲਾਂ।
ਤੇ ਭੈਣੇ ਆਪਣਾ ਤੂੰ ਮਾਂ ਤੋਂ ਆ ਟਰੰਕ ਦਾ ਤਰਾ ਦੇ ਥੱਲੇ, ਵਜਨ ਵਾਲੇ ਚ।
ਲੈ ਮੈਨੂੰ ਫੜਾ ਦੇਣਾ ਨੀ।
ਚਲੋ ਆ ਜਾਓ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ।
ਗਾ ਲਓ।
ਕਿੱਦਾਂ ਗੱਲ ਕੁੜੇ? ਸਾਨੂੰ ਤਾਂ ਆਉਂਦੇ ਨੀ, ਤੂੰ ਗਾ ਲੈ
ਲੈ, ਬੋਲੋ ਮੇਰੇ ਨਾਲ। ਪਰਸੀਨੀ ਕੁੜੀ ਦੇ ਵਾਰੀ ਮਈਆ ਬੋਲੇ, ਬੋਲੇ ਸਾਰੀ ਰਾਤ ਨੀ
ਮਈਆ ਬੋਲੇ।
ਤੁਸੀਂ ਤਾਂ ਮੈਨੂੰ ਵੀ ਨਾਲ ਹੀ ਲਾ ਲਿਆ, ਤੁਸੀਂ ਆਪ ਗਾਓ ਨਾ।
ਓਏ ਕੁਛ ਨਹੀਂ ਹੁੰਦਾ, ਮੁੰਡਿਆਂ ਦਾ ਵਿਆਹ ਵਾ ਜੇ ਤਾਂ ਕੁੜੀ ਦਾ ਹੁੰਦਾ ਫੇਰ ਨਹੀਂ ਗਾਉਂਦੀਆਂ ਹੁੰਦੀਆਂ ਹੁੰਦੀਆਂ।
ਮੰਮੀ ਅੱਜ ਕੱਲ ਤਾਂ ਗਾਉਂਦੇ
ਕਿੱਧਰ ਗਈਆਂ ਵੇ ਨਿੰਦਰਾ ਤੇਰੀਆਂ ਦਾਦਕੀਆਂ, ਹੁਣ ਕਿੱਧਰ ਗਈਆਂ ਵੇ ਨਿੰਦਰਾ ਤੇਰੀਆਂ, ਕਿੱਧਰ ਗਈਆਂ ਵੇ ਨਿੰਦਰਾ ਤੇਰੀਆਂ ਨਾਨਕੀਆਂ। ਖਾਦੇ ਸੀ ਲੱਡੂ, ਜੰਮੇ ਸੀ ਲੱਡੂ, ਉਹਦਾ ਡੱਡੂ ਖਲਾਵਣ ਗਈਆਂ ਵੇ ਨਿੰਦਰਾ ਤੇਰੀਆਂ ਦਾਦਕੀਆਂ।
ਮੈਂ ਤਾਂ ਨਾਨਕੀਆਂ ਕਹੂੰਗੀ, ਮੈਂ ਤਾਂ ਦਾਦਕੀਆਂ।
ਲੈ ਹਾਂ, ਕਹਿ ਦਾਦਕੀਆਂ ਭਾਈ, ਸਾਰਿਆਂ ਨੂੰ ਕਹਿ ਦਾਂਗੇ, ਕੁਛ ਨਹੀਂ ਹੁੰਦਾ।
ਆਪਾਂ ਤਾਂ ਦਾਦਕੀਆਂ ਹੀ ਆ। ਕਿਹਨੂੰ ਕਹਾਂਗੇ ਭੈਣ, ਮੇਰੀ ਭਰਜਾਈ ਤਾਂ ਹੈ ਹੀ ਨਹੀਂ ਵਿਚਾਰੀ, ਉਹ ਤਾਂ ਆਈ
ਉਹਦਾ ਛੱਪੜ ਦੇ
ਗਈਆਂ ਵੇ ਨਿੰਦਰਾ ਤੇਰੀਆਂ ਦਾਦਕੀਆਂ। ਤੂੰ ਤਾਂ ਭੈਣੇ ਹੋਰ ਹੀ ਮੂਡ ਜਿਹਾ ਖਰਾਬ ਕਰਤਾ ਕਹਿ ਕੇ।
ਖਾਦੇ ਸੀ ਲੱਡੂ, ਜੰਮੇ ਸੀ ਡੱਡੂ, ਉਹ ਤਾਂ
ਛੱਪੜਾਂ ਦੇ ਕੰਢੇ ਗਈਆਂ ਵੇ ਨਿੰਦਰਾ ਤੇਰੀਆਂ ਨਾਨਕੀਆਂ। ਅਸੀਂ ਹਾਜ਼ਰ ਖੜੀਆਂ ਵੇ ਨਿੰਦਰਾ ਤੇਰੀਆਂ ਦਾਦਕੀਆਂ।
ਉਹ ਨਾਨਕਿਆਂ ਨੂੰ ਇਹ ਕਹਿਤਾ ਹੁਣ ਦਾਦਕਿਆਂ
ਉਹ ਆ ਜਾ ਭਾਣਜੇ, ਜਲਦੀ ਆ ਜਾਓ, ਲੇਟ ਬਹੁਤ ਹੋ ਗਏ ਆਪਾਂ।
ਚਲੋ ਭਾਈ ਚਲੋ, ਹੋਰ ਮੈਨੂੰ ਉਹ ਮੈਂ ਤਾਂ ਫੋਨ ਤੇ ਫੋਨ ਕਰ ਆਈ ਜਾਂਦੇ ਨੇ ਮੈਨੂੰ ਤਾਂ।
ਜੀ ਤਾਂ ਬੜਾ ਲੇਟ ਕਰਤੇ ਤੁਸੀਂ ਤਾਂ। ਹੋਰ ਟਾਈਮ ਪਤਾ ਕਿੰਨਾ ਹੋ ਗਿਆ ਤਾਂ?
ਮਾਮਾ ਜੀ, ਵਿਚੋਲਣ ਦੀ ਤਿਆਰੀ ਨਹੀਂ ਲੋਟ ਆਉਂਦੀ।
ਹਾਂ, ਵਿਚੋਲਣ ਦੀ ਤਿਆਰੀ ਨਹੀਂ ਲੋਟ ਆਉਂਦੀ।
ਮੈਨੂੰ ਤਾਂ ਐਂ ਲੱਗਦਾ ਵਿਚੋਲਣ ਦਾ ਹੀ ਵਿਆਹ ਹੈ।
ਮੈਨੂੰ ਤਾਂ ਆਪ ਲੱਗਦਾ ਵੀ
ਵੇ ਭਾਈ ਕੀ ਬੋਲਦਾ?
ਉਹ ਆ ਜਾ ਬੇਬੇ, ਜਲਦੀ ਆ ਜਾ, ਲੇਟ ਬਹੁਤ ਹੋ ਗਏ ਆਪਾਂ।
ਇੱਥੇ ਖੜੇ।
ਹੋਰ ਤੁਸੀਂ ਕੀ ਕਰਦੇ ਹੋ, ਮੈਨੂੰ ਗਾਲਾਂ ਦਵਾਵਾਂਗੇ।
ਵਿਚੋਲਣੇ। ਬੜਾ ਲੇਟ ਕਰਾਤੇ।
ਆ ਤੁਸੀਂ ਲੇਟ ਹੋਏ ਹੋ ਭਾਈ।
ਅਸੀਂ ਕਾਹਦੇ ਲੇਟ ਹੋਏ ਆ?
ਹੋਰ ਲੈ ਮੈਂ ਤਾਂ ਕੋਈ ਨਹੀਂ, ਮੈਂ ਤਾਂ ਤਿਆਰ ਹੋਈ ਸੀ।
ਤਿਆਰ ਤਾਂ ਤੂੰ ਨਹੀਂ ਹੋਈ ਦੱਸ। ਵਿਚੋਲਣ ਮੂਹਰੇ ਹੋ ਕੇ ਸਾਰਾ ਕੰਮ ਕਰਾਉਂਦੀ ਐ।
ਹੋਰ।
ਪਰ ਤੂੰ ਤਾਂ ਲੇਟ ਕਰਨ ਤੇ ਰਹਿ ਗਈ ਦੱਸ ਤੂੰ ਹੈ।
ਤਾਂ ਹੀ ਕਰਾਉਂਦੀ ਆ ਫਿਰ, ਲਾਲਚ ਨੂੰ ਕਰਾਉਂਦਾ।
ਵਿਚੋਲਣੇ ਮੂਹਰੇ ਹੋ ਜਾ, ਥੋੜਾ ਜਿਹਾ ਮੂਹਰੇ ਹੋ ਜਾ, ਛਾਪ ਪਾਉਣ ਤਾਂ ਮਿੰਟ 'ਚ ਉਂਗਲੀ ਮੂਹਰੇ ਕਰ ਲੇਗੀ ਤੂੰ।
ਵੀ ਆ ਜਾ ਭਾਈ ਵੇ ਬਥੇਰੇ।
ਲੱਗਦਾ ਮੁੰਡੇ ਵਾਲੇ ਆ ਗਏ।
ਤੇਲ ਢਾਲ ਚੱਲੀਏ।
ਜੋਰੀ ਖੜ ਜਾਓ, ਤੇਲ ਚੋ ਲੈਣ ਦੋ ਮੈਨੂੰ।
ਥਾਲੀ ਵੀ
ਨਹੀਂ, ਮੈਨੂੰ ਕੀ ਆ ਤੈਨੂੰ ਇਹਨਾਂ ਦਾ ਗਾ।
ਓਏ ਲੱਡੂਆਂ ਵਾਲੀ ਥਾਲੀ ਭੁੱਲ ਗਈ।
ਉਹ ਭਾਈ ਚੋਸ ਮਾਰ ਕੇ ਤੇਲ, ਲੱਡੂ ਲੁੱਡੂ ਵੀ ਖਵਾਓ ਸਾਨੂੰ।
ਕੋਈ ਨਾ, ਲੱਡੂ ਤਾਂ ਤੁਹਾਨੂੰ ਅੰਦਰ ਹੀ ਖਵਾਵਾਂਗੇ,
ਬਥੇਰੇ ਖਵਾਵਾਂਗੇ।
ਚੱਲ ਆ ਜਾਓ, ਆ ਜਾਓ, ਆ ਜਾਓ, ਲੇਟ ਹੋ ਗਏ ਪਹਿਲਾਂ ਅਸੀਂ।
ਲੱਡੂ ਬਥੇਰੇ ਤੁਹਾਡੇ ਵਾਸਤੇ।
ਹਾਂ, ਆ ਜਾਓ, ਆ ਜਾਓ।
ਉਹ ਆ ਜਾਓ ਭੈਣੇ, ਆ ਜਾਓ। ਉਹ ਭਾਣਜੇ ਆ ਜਾ ਭਰਾਵਾ, ਬਹੁਤ ਟਾਈਮ ਹੋ ਗਿਆ, ਪਹਿਲੀ ਲੇਟ ਹੋ
ਬਹੁਤ ਟਾਈਮ ਹੋ ਗਿਆ ਭਾਈ।
ਹੋਰ ਭਾਈ ਠੀਕ ਆ?
ਚਲੋ।
ਠੀਕ ਆ।
ਉਹ ਲੈ ਬੇਬੇ, ਤੇਰਾ ਭਾਰ ਵੀ ਹੌਲਾ ਕਰਦਾ ਮੈਂ।
ਹੋਰ ਵੀ
ਕਿਵੇਂ ਭਾਈ, ਕਿਵੇਂ
ਬਾਹਲੇ ਲੇਟ ਹੋ ਗਏ ਬਾਈ ਤੁਸੀਂ ਤਾਂ।
ਬਾਈ ਲੇਟ ਤਾਂ ਤੈਨੂੰ ਪਤਾ ਹੀ ਹੈ, ਦੇਖ ਕੋਈ ਇੱਥੇ ਕੋਈ ਆਟੋ ਨਹੀਂ ਮਿਲਦਾ, ਕੋਈ ਹੋਰ ਨਹੀਂ ਸਾਧਨ ਮਿਲਦਾ, ਕੋਈ ਸਾਧਨ ਪੈਦਲ ਆਏ ਇੰਨੀ ਦੂਰ।
ਕਿਵੇਂ ਭਾਈ, ਕਿਵੇਂ ਠੀਕ ਆ?
ਬਾਈ ਯਾਰ ਗੱਡੀ ਗੁੱਡੀ ਕਰਾ ਕੇ ਆ
ਕੋਈ ਨਾ ਭਾਈ, ਮਿਲ ਜਿਆ ਕਰਨਗੇ, ਕੋਈ ਨਾ।
ਰਸਤਾ ਬੜਾ ਖਰਾਬ ਆ, ਗੱਡੀ ਆਉਂਦੀ ਨਹੀਂ ਬਾਈ ਇੱਥੇ।
ਅੱਛਾ।
ਹਾਂ।
ਚਲੋ ਆ ਗਏ ਭਾਈ, ਹੁਣ ਨਿਬੇੜੋ ਕੰਮ।
ਚਲੋ ਬੈਠੋ ਭੈਣੇ, ਬੈਠ।
ਬੈਠੋ ਭਾਈ।
ਆ ਜਾ ਭਾਣਜੇ, ਬੈਠ ਇੱਧਰ ਕੁਰਸੀ ਤੇ ਆ।
ਚਲੋ ਬੈਠੋ ਕਾਕਾ।
ਬੇਬੇ ਬੈਠ, ਤੂੰ ਵੀ ਬੈਠ।
ਠੀਕ ਆ।
ਆ ਜਾ ਇੱਧਰ ਬੈਠ।
ਬਹਿ ਜਾ ਇੱਥੇ।
ਬੈਠ ਬਹਿ ਜਾ, ਬਹਿ ਜਾ, ਬੈਠੋ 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 ਤੁਸੀਂ।
ਵੀਰੇ ਤੂੰ
ਮੈਂ ਇੱਧਰ ਬਹਿ ਜਾਣਾ।
ਹਾਂ, ਲੇਟ ਹੋ ਗਿਆ ਕੰਮ ਹੁਣ।
ਕੋਈ ਗੱਲ ਨਹੀਂ, ਹੁਣ ਆਸਤਾ ਤੇ ਚੱਲਿਆ, ਟਾਈਮ ਵਾਲੀ ਸੀ ਪਰ।
ਮੈਂ ਪਾਣੀ ਲਿਆ ਮਾਮਾ, ਲਾ ਲੱਗ ਜਾਣੀ ਹੈ ਤੇਰੇ।
ਭਾਈ ਦਾ ਫੋਨ ਬਥੇਰੇ ਲਾਏ ਤੁਹਾਨੂੰ ਵੀ ਹਲੇ ਤੱਕ ਨਹੀਂ ਪਹੁੰਚੇ।
ਹਾਂ, ਅਸੀਂ ਪਾਣੀ ਲਿਆਈਏ।
ਪੀ ਲੈ ਭੈਣੇ, ਤੂੰ ਪੀ ਲੈ।
ਕੋਈ ਨਾ ਵੀਰੇ, ਪੀ ਲਓ ਤੁਸੀਂ।
ਅੱਛਾ।
ਆ ਗਲਾਸ ਮੈਨੂੰ ਫੜਾ ਦੇ।
ਬੁਲਾ ਲਓ ਕੁੜੀ ਨੂੰ, ਲੇਟ ਬਹੁਤ ਹੋ ਗਿਆ ਆਪਾਂ।
ਜਾ ਆਰਾਮ ਸਾਰ ਲਿਆ ਫਿਰ ਜੋਤੀ ਨੂੰ।
ਵਿਚੋਲਣੇ ਮਿੰਟ ਮਾਰ ਭਾਈ, ਟਾਈਮ ਬਹੁਤ ਹੋ ਗਿਆ।
ਲੈ ਕੇ ਆਉਣੇ ਆ ਵੀ। ਮੈਂ ਲੱਡੂ ਲੈ ਜਾਣੀ ਆ ਹਨਾ।
ਜਾ ਭਾਈ।
ਕੁੜੀ ਤਾਂ ਬਥੇਰੀ ਸੋਹਣੀ ਹੈ ਹਨਾ। ਕੁੜੀ ਤਾਂ ਸੋਹਣੀ ਹੈ।
ਦੇਖ ਭਾਈ, ਕੁੜੀ ਦੇਖ ਲਾ ਸਮਾਨ ਚੰਗੀ।
ਨਾ ਸੋਹਣੀ ਹੈ ਕੁੜੀ ਤਾਂ, ਸਾਡੇ ਮੁੰਡੇ ਨਾਲ ਮੇਲ ਹੈ।
ਹਾਂ, ਆਪਾਂ ਮੇਲ ਨਾਲ ਮੇਲ ਹੀ ਕਰਾਉਣੇ ਆ।
ਨਾ ਵਿਚੋਲਣੇ, ਇਹ ਹੁਣ ਤਾਂ ਤੇਰੀ ਪੱਕੀ ਛਾਂ ਬਣਦੀ ਹੈ।
ਠੀਕ ਆ।
ਹਾਂ।
ਕੁੜੀ ਸੋਹਣੀ ਹੈ।
ਕੁੜੀ ਸੋਹਣੀ ਹੈ, ਜੋੜੀ ਬਣਦੀ ਹੈ ਨਾ।
ਸਾਨੂੰ ਪਸੰਦ ਆ ਕੁੜੀ।
ਲੱਗਦਾ ਬੜੇ ਤਕੜੇ ਨੇ ਉਹ, ਸੈੱਟ ਸੁੱਟ ਜੇ ਬੜੇ ਪਾਈ ਫਿਰਦੀਆਂ ਨੇ।
ਉਹ ਮੈਨੂੰ ਵੀ ਵਿਚੋਲਣ ਲੱਗਦੀ ਹੈ ਵੀ ਬਾਬਾ ਪੈਸੇ ਲੈਤੇ ਲੱਗਦੇ ਨੇ ਇਹਨੇ।
ਓਹੋ, ਵਿਚੋਲਣ ਤਾਂ ਮੈਨੂੰ ਲੱਗਦਾ ਵਿਚੋਲਪਣੀਆਂ ਕਰ ਕਰਕੇ ਫੇਰ ਸੈੱਟ ਬਣਾਏ ਹੋਏ ਨੇ।
ਹੋਰ ਮੇਰਾ
ਆ ਤੂੰ ਇੱਕ ਕੰਜਰਾ ਆ ਨਕਲੀ ਪਾਈ ਫਿਰਦੀ ਹੈਗੀ।
ਉਹ ਫੇਰ ਕੀ ਹੋ ਗਿਆ, ਕਰਵਾ ਦਾਂਗੇ, ਐਡੀ ਕੀ ਗੱਲ ਹੈਗੀ।
ਮੇਰੀ ਤਾਂ ਜਮਾ ਬੇਇੱਜ਼ਤੀ ਕਰਾਤੀ ਤੈਨੇ, ਉਹ ਦੇਖ ਲੈ ਕਿਵੇਂ ਗਲਾਂ ਸੋਨੇ ਦਾ ਚਮਕਾਈ ਫਿਰਦੀਆਂ ਨੇ।
ਉਹ ਚੱਲ ਕੋਈ ਗੱਲ ਨਹੀਂ, ਚੱਲ ਹੁਣ ਕੋਈ ਗੱਲ ਨਹੀਂ, ਕੁੜੀ ਦੇ ਉਹ ਤੋਰ ਦੇ ਹੋਈਏ।
ਚੱਲ।
ਫੇਰ ਕਰਦੇ ਆ ਕੋਈ ਕਰਦੇ ਆ।
ਖੁਸ਼ੀ ਤੂੰ ਉੱਥੇ ਚੱਲ, ਜਗਵਿੰਦਰ ਹੋ ਰਿਹਾ। ਕੁੜੀ ਆਪਣੇ ਤਾਂ ਪਸੰਦ ਆ ਗਈ, ਆਪਾਂ ਨਰਿੰਦਰ ਨੂੰ ਵੀ ਪੁੱਛੀਏ ਥੋੜਾ ਜਿਹਾ ਨੰਬਰ ਹੋ ਗਿਆ ਨਾ।
ਲੈਂਦੇ ਹਾਂ
ਹਾਂ, ਨਰਿੰਦਰ ਨੂੰ ਵੀ ਆਪਣੇ ਤਾਂ ਪਸੰਦ ਆ, ਉਹਦੇ ਵੀ ਪਸੰਦ ਆਉਣੀ ਚਾਹੀਦੀ ਆ। ਬਾਕੀ ਆਪਣੇ ਤਾਂ ਸਾਰਿਆਂ ਦੇ ਫਿੱਟ ਆ।
ਨਾ ਕੁੜੀ ਤਾਂ ਸੋਹਣੀ ਨਰਮ ਲੱਗਦੀ ਆ।
ਸੋਹਣੀ। ਹਮ, ਬਾਕੀ ਕੁੜੀ ਨਾਲ ਪੂਰਾ ਭਰਾ ਹੋ ਕੇ ਗੱਲ ਕਰ ਲਈ ਵੀ ਹਨਾ।
ਨਾ ਮੈਂ ਕਰ ਦੂੰਗਾ।
ਹਾਂ, ਸਾਰੀ ਗੱਲਬਾਤ ਕਰ ਲਈ, ਦੇਖ ਲੈਂਦੇ ਹਾਂ। ਆਈ ਨਰਿੰਦਰ, ਆ ਜਾ।